ਇਹ ਖਬਰਾਂ ਫਲੈਸ਼ ਹੋਈਆਂ ਨੇ, ਲੋਕਾਂ ਨੇ ਪੁੱਛਣਾ ਸ਼ੁਰੂ ਕੀਤਾ, ਕਿਆ ਹੁਣ ਅਸੀਂ ਖਾਸ ਤੌਰ ਤੇ ਬੈਸਦੇ ਲੋਕ ਸੁਰੱਖਿਅਤ ਹੈ? ਸਾਡੀ ਸੁਰੱਖਿਆ ਜਿਹੜੀ ਸਰਕਾਰ ਨਹੀਂ ਕਰ ਸਕੀ, ਹੁਣ ਗੈਂਗਸਟਰ ਨੂੰ ਜੁਆਇਨ ਕਰਕੇ ਸਾਨੂੰ ਡਰਾ ਕੇ ਕਿਆ ਵੋਟਾਂ ਲੈਣਾ ਚਾਹੁੰਦੇ ਨੇ? ਸੋ ਅੱਜ ਇਹ ਪ੍ਰਸ਼ਨ ਲੋਕਾਂ ਦੇ ਮਨ 'ਚ ਪੈਦਾ ਹੋ ਗਿਆ ਕਿ ਸਾਡੀ ਸਿਕਿਉਰਿਟੀ ਜਿਹੜੀ ਹੈ ਉਹ ਬਿਲਕੁਲ ਤਾਰ-ਤਾਰ ਹੋ ਰਹੀ ਹੈ, ਅਸੀਂ ਬਿਲਕੁਲ ਇਨਸੇਫ ਜਿਹੜੇ ਹੈ, ਅਨਸੇਫ ਜਿਹੜੇ ਹੈ ਹੋ ਚੁੱਕੇ ਹਾਂ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਦੇ ਇਸ ਕੰਡਕਟ ਨੂੰ ਜਿੱਥੇ ਕੰਡੈਮ ਕਰਦੀ ਹੈ, ਉੱਥੇ ਪੁੱਛਦੀ ਹੈ ਕਿ ਕੀ ਲੋੜ ਪਈ ਸੀ, ਤੁਹਾਡਾ ਕੀ ਗੁਜ਼ਾਰਾ ਨਹੀਂ ਹੁੰਦਾ ਸੀ ਕਿ ਤੁਸੀਂ ਗੈਂਗਸਟਰ ਜਿਹੜੇ ਹੈ ਉਹ ਸ਼ਾਮਲ ਕਰਕੇ ਲੋਕਾਂ ਦੇ ਮਨ ਦੇ ਵਿੱਚ ਦਹਿਸ਼ਤ ਤੇ ਡਰ ਪਾਇਆ। ਦੂਸਰਾ ਵਿਸ਼ੇ ਜੇ ਤੁਹਾਡੇ ਨਾਲ, ਸਾਡੇ ਨਾਲ, ਸਾਰੇ ਪੰਜਾਬ ਨਾਲ ਸਾਂਝਾ ਹੈ। ਅੱਜ ਫੇਰ ਸਵੇਰੇ ਸਾਰੇ ਪੈਟਰੋਲ ਪੰਪਸ ਦੇ ਓਨਰਸ ਨੂੰ ਫੋਨ ਆ ਗਏ ਨੇ ਕਿ ਤੁਹਾਡਾ ਜਿਹੜਾ ਵੈਟ ਹੈ ਪੈਟਰੋਲ ਤੇ ਉਹ 75 ਪੈਸੇ ਵੱਧ ਗਿਆ। ਇਲੈਕਸ਼ਨ 75 ਪੈਸੇ ਪੈਟਰੋਲ ਤੇ ਰੇਟ ਵੈਟ ਜਿਹੜਾ ਹੈ ਉਹ ਸਰਕਾਰ ਨੇ ਅੱਜ ਸਵੇਰੇ ਵੈਰੀਫਾਈ ਕਰ ਲਈਓ। ਮੈਨੂੰ ਤਾਂ ਪੈਟਰੋਲ ਓਨਰਸ ਦਾ ਫੋਨ ਆਇਆ ਕਿ ਮੈਂ ਫਿਰ ਨੋਟੀਫਿਕੇਸ਼ਨ, ਕਹਿੰਦੇ ਨੋਟੀਫਿਕੇਸ਼ਨ ਫੋਨ ਆਇਆ ਸਾਨੂੰ ਕਿ ਤੁਸੀਂ ਆਪਣੀ ਜਿਹੜੀ ਵੀ ਕਲੈਕਸ਼ਨ ਕਰਨੀ ਹੈ ਉਹ 75 ਪੈਸੇ ਐਡ, ਮਤਲਬ ਜਲਦੀ ਤੇ ਤੇਲ ਪਾਣਾ, ਉਹ ਕੰਮ ਅੱਜ ਸਰਕਾਰ ਨੇ ਕੀਤਾ। ਮਹਿੰਗਾਈ ਅੱਗੇ ਪੰਜਾਬ ਦੇ ਵਿੱਚ ਤਰਾਹੀ ਤਰਾਹੀ ਹੋਈ ਪਈ ਹੈ, ਗਰਮੀ ਨਾਲ ਬੁਰਾ ਹਾਲ ਹੈ ਔਰ ਦੂਸਰੇ ਪਾਸੇ ਰੇਟ ਵਧਾ ਕੇ ਔਰ ਗੈਂਗਸਟਰ ਨੂੰ ਸ਼ਾਮਲ ਕਰਕੇ ਪੰਜਾਬ ਦੀ ਰਾਜਨੀਤੀ 'ਚ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਚਿਹਰਾ ਆ ਉਹ ਨੰਗਾ ਕਰਤਾ, ਉਹ ਬੇਨਕਾਬ ਹੋ ਗਏ ਨੇ ਕਿ ਉਹਨਾਂ ਦੀ ਨੀਅਤ ਕੀ ਹੈ, ਉਹ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਸਾਫ਼ ਹੋ ਗਈ।
ਅੱਜ ਬਿਜਲੀ ਦੇ ਰੇਟ ਵੀ ਵਧਾ ਦਿੱਤੇ ਇੰਡਸਟਰੀ ਦੇ। ਪੰਜਾਬ ਸਰਕਾਰ ਨੇ ਬਿਜਲੀ ਰੇਟ ਵੀ ਵਧਾਏ ਆ।
ਰਾਜੇ, ਮੈਂ ਦੱਸਦਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਕਿ ਮੈਂ ਨੋਟੀਫਿਕੇਸ਼ਨ ਮੰਗੀ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਫੋਨ ਆਇਆ ਸਾਡੇ ਆਫਿਸ ਤੋਂ ਕਿ ਜਿਹੜੀ ਵੀ ਹੁਣ ਤੁਸੀਂ ਪੈਟਰੋਲ ਦੀ ਪੇਮੈਂਟ ਕਰਨੀ ਹੈ ਵੈਟ ਦੀ, ਉਹ 75 ਪੈਸੇ ਪਲੱਸ ਕਰਕੇ ਕਰਨੀ ਹੈ।
ਖੰਨਾ ਜੀ, ਜਿਹੜੇ ਤੁਸੀਂ ਕਹਿੰਦੇ ਗੈਂਗਸਟਰ ਸ਼ਾਮਲ ਕੀਤੇ ਨੇ, ਕੋਈ ਪੀਓ ਵੀ ਹੈਗਾ ਇਹਨਾਂ ਦੇ ਵਿੱਚੋਂ? ਕੋਈ ਕੇਸ ਕਿਹੜੇ ਕਿਹੜੇ ਨੇ ਤੁਸੀਂ ਉਹਨਾਂ ਨੂੰ ਗੈਂਗਸਟਰ ਕਿਹੜੇ ਕਿਹੜੇ ਮਾਮਲੇ ਨੇ, ਥੋੜਾ ਵੀ ਬਰੀਫ।
ਦੇਖੋ, ਮੈਂ ਦੇਖੋ, 10-12 ਕੇਸ ਐਸੀ ਜਾਣਕਾਰੀ, ਕੁਝ ਆਰਮਜ਼ ਐਕਟ ਦੇ ਨੇ, ਕੁਝ ਲੁੱਟਾਂ ਖੋਹਾਂ ਦੇ ਨੇ।
ਇੱਕ ਸਰ, ਖੰਨਾ ਸਾਹਿਬ, ਤੁਹਾਡੀ ਗੱਲ ਸਪਸ਼ਟ ਨਹੀਂ ਹੋਈ ਕਿ ਪੈਟਰੋਲ ਤੇ ਕੀ ਕੀਤਾ ਹੋਇਆ 75?
75 ਪੈਸੇ ਵੈਟ ਵਧਾਇਆ।
ਵਧਾਇਆ।
ਹਾਂ, ਹੁਣ ਜਦੋਂ ਤੇਲ ਪਾਉਂਗੇ ਪਤਾ ਲੱਗ ਜਾਊਗਾ। ਹਾਂ, ਮੈਂ ਫੋਟੋ ਤੋਂ
ਪੰਜਾਬ ਸਰਕਾਰ ਨੇ ਅੱਜ ਇੰਡਸਟਰੀ ਦੇ ਉੱਪਰ ਕੁਝ ਘੰਟਿਆਂ ਵਾਸਤੇ 2 ਰੁਪਏ ਪਰ ਕਿਲੋਵਾਟ ਚਾਰਜ ਵੀ ਵਧਾਤਾ ਹੈ ਪੰਜਾਬ ਸਰਕਾਰ ਨੇ, ਜੀ ਵੀ।
ਦੇਖੋ, ਅਸੀਂ ਪਹਿਲਾਂ ਵੀ ਤੁਹਾਨੂੰ ਪ੍ਰੈਸ ਕਾਨਫਰੰਸ ਸਿਰਫ ਬਿਜਲੀ ਤੇ ਕੀਤੀ ਸੀ ਮੈਂ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ 5 ਰੁਪਏ ਅਸੀਂ ਯੂਨਿਟ ਇੰਡਸਟਰੀ ਨੂੰ ਦੇਵਾਂਗੇ। ਜਿਹੜਾ ਯੂਨਿਟ ਇਹਨਾਂ ਨੇ 9.5 ਤੋਂ ਲੈ ਕੇ 10 ਰੁਪਏ ਯੂਨਿਟ ਤੱਕ ਇਹ ਦੇ ਨੇ। ਹੁਣ ਤੁਸੀਂ ਜਿਹੜੀ ਜਾਣਕਾਰੀ ਦੇ ਰਹੇ ਆ, ਇਹਦਾ ਮਤਲਬ ਇਹ ਇਲੈਕਸ਼ਨ ਬਿਲਕੁਲ ਇਲੈਕਸ਼ਨ ਦੇ ਦੌਰਾਨ ਤੇ ਲੋਕਾਂ ਨੂੰ ਘੱਟ ਤੋਂ ਘੱਟ ਰਿਲੀਫ ਦੇਣ ਦੇ ਜਿਹੜੇ ਫੈਸਲੇ ਆ, ਉਹ ਲਏ ਜਾਂਦੇ ਨੇ, ਘੱਟ ਤੋਂ ਘੱਟ ਲੋਕ ਇਹਦੇ ਤੇ ਵਿਸ਼ਵਾਸ ਕਰਨ। ਇਹਦਾ ਮਤਲਬ ਇਹ ਸਰਕਾਰ ਆਪਣੀ ਹਾਰ ਮੰਨ ਕੇ ਜਿਹੜੇ ਹੈ ਲੈ ਰਹੇ ਨੇ, ਨਹੀਂ ਤਾਂ ਅੱਛੇ ਲੋਕਾਂ ਨੂੰ ਸ਼ਾਮਲ ਕਰਦਾ, ਟੈਕਸ ਲਾਉਣ ਤੋਂ ਪਹਿਲਾਂ 30 ਵਾਰ ਸੋਚਦਾ, ਕਾਨਫੀਡੈਂਸ ਲੈਂਦਾ। ਲੇਕਿਨ ਇਹ ਫੈਸਲਾ ਲੈਣ ਦਾ ਇਹੀ ਹੈ ਰਿਜ਼ਲਟ ਨਿਕਲਦਾ ਕਿ ਸਰਕਾਰ ਨੇ ਆਪਣੀ ਹਾਰ ਮੰਨ ਲਈ। ਲਓ ਜੀ। ਆ ਪਹਿਲੀ ਫੋਟੋ ਹੈ
ਸੰਦੀਪ ਦੀ।
ਜਿਹੜੀ ਅਰੋੜਾ ਜੀ ਔਰ ਸੰਦੀਪ।
ਸਰ, ਨਾਮ ਇੱਕ ਵਾਰ ਦੁਬਾਰਾ ਦੱਸ।
ਸੰਦੀਪ।
ਸਰ, ਦੂਸਰਾ ਨਾਮ ਜੀ?
ਇੱਕ ਮਿੰਟ। ਕਮਲ ਕੁਮਾਰ ਗੋਰੀ।
ਖੰਨਾ ਜੀ, ਆ ਮੈਨੂੰ ਫੜਾ ਦਿਓ ਪਰਚੀ, ਦੋਨੇ ਤਰ੍ਹਾਂ ਪਾ ਦਿਓ।
ਇਹਦੇ ਖਿਲਾਫ ਵੀ ਆਰਮਜ਼ ਐਕਟ, ਲੁੱਟ ਖੋਹ ਦੇ ਮੁਕੱਦਮੇ ਦਰਜ ਨੇ। ਕਮਲ ਕੁਮਾਰ ਗੋਰੀ।
ਖੰਨਾ ਜੀ, ਇਹ ਪਹਿਲਾਂ ਕਿਹੜੀ ਪਾਰਟੀ ਸੀਗੇ ਜੀ ਇਹ?
ਇਹ ਜਿਹੜੇ ਗੈਂਗਸਟਰ ਹੁੰਦੇ ਉਹੀ ਸੀਗੇ ਜੀ।
ਕਿਹੜੀ ਪਾਰਟੀ?
ਮੈਂ ਗੈਂਗਸਟਰ ਸੀਗੇ ਕਹੀ ਜਾਂਦਾ ਮੈਂ। ਠੀਕ ਹੈ ਜੀ।
सर, सियासी चेहरे कम पड़ गए क्या? गैंगस्टर को ऐड कर रहे हैं। सियासी चेहरे कम पड़ गए क्या?
ਖੰਨਾ ਜੀ।
ਬੜਾ ਇੱਕ ਅੱਛਾ ਕੁਐਸਚਨ ਪ੍ਰੈਸ ਤੋਂ ਆਇਆ। ਮੈਂ ਤਾਂ ਹੀ ਖੜੇ ਹੋ ਕੇ ਕਰ ਰਿਹਾ ਸੀ। ਹਾਂ, ਖੜੇ ਹੋ ਕੇ ਤਾਂ ਹੀ ਕਰ ਰਿਹਾ ਸੀ ਕਿ ਉਹ ਮੈਨੂੰ ਬਸ ਹੋ ਗਿਆ।
ਮਾਈਕ ਲੈ ਲਓ।
ਇੱਕ ਬਹੁਤ ਅੱਛਾ ਕੁਐਸਚਨ ਆਇਆ, ਕਿਆ ਸਿਆਸੀ ਚਿਹਰੇ ਘਟ ਗਏ ਜਿਹੜੇ ਗੈਂਗਸਟਰ ਸ਼ਾਮਲ ਕਰਨ ਲੱਗ ਗਏ? ਬਹੁਤ ਅੱਛਾ, thank you. ਇਹ ਟੈਗਲਾਈਨ ਹੈ। Thank you.